ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਦੋ ਗਾਵਾਂ ਸੇਲ ਲਈ ਲੈ ਕੇ ਆਏ ਜੀ, ਦੋਨੇ ਬਾਈ ਤਾਜ਼ੀਆਂ ਸੂਈਆਂ। ਤੇ ਜਿਹੜੇ ਵੀਰਾਂ ਨੇ ਹਲੇ ਤੱਕ ਆਪਣੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਬੇਨਤੀ ਹੈ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਨਾਲ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ ਜੀ, ਤਾਂ ਕਿ ਹਰ ਇੱਕ ਆਉਣ ਵਾਲੀ ਨਵੀਂ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ ਜੀ। ਆਓ ਪੁੱਛ ਲੈਣੇ ਬਾਈ ਤੁਹਾਡੇ। ਹਾਂਜੀ ਬਾਈ ਜੀ। ਬਾਈ ਜੀ ਸਤਿ ਸ਼੍ਰੀ ਅਕਾਲ।
ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਜੀ।
ਹੋਰ ਠੀਕ ਹੋ? ਵਧੀਆ?
ਹਾਂਜੀ, ਬਹੁਤ ਵਧੀਆ ਜੀ।
ਨਾਮ ਤੇ ਐਡਰੈਸ ਬੋਲ।
ਨਾਮ ਨਿਰਮਲ ਸਿੰਘ ਜੀ, ਪਿੰਡ ਭਾਈ ਰੂਪਾ, ਤਹਿਸੀਲ ਫੂਲ, ਜ਼ਿਲ੍ਹਾ ਬਠਿੰਡਾ ਜੀ।
ਨੇੜੇ ਪਿੰਡ ਬਾਈ?
ਨੇੜੇ ਤੋਂ ਸਲਾਬਪੁਰਾ ਰਹਿ ਗਿਆ ਜੀ, ਇੱਧਰ ਰਾਮਪੁਰਾ ਫੂਲ, ਇੱਧਰ ਭਗਤਾ ਭਾਈ ਕਾ, ਜਾਣੀ ਵਿਚਾਲੇ ਜੀ ਪਿੰਡ ਆਪਣਾ।
ਮੋਬਾਈਲ ਨੰਬਰ ਬੋਲ ਦਿਓ।
ਮੋਬਾਈਲ ਨੰਬਰ ਹੈ ਜੀ 9463842851। ਦੂਜਾ ਹੈਗਾ ਜੀ 707820605 ਜੀ।
ਠੀਕ ਹੈ ਬਾਈ, ਇਹ ਬਾਈ ਦੇ ਕੰਟੈਕਟ ਨੰਬਰ ਨੇ ਦੋਨੇ, ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ। ਬਾਈ ਜਿਹੜੀ ਪਹਿਲੇ ਨੰਬਰ ਤੇ ਵੈੜਦੀ ਨੇ, ਕਿਹੜਾ ਸੂਆ ਸੂਈ ਹੈ?
ਬਾਈ ਜੀ ਦੂਜਾ ਸੂਆ ਸੂਈ ਵੀ ਆ ਇਹ।
ਕਦੋਂ ਸੂਈ ਹੈ ਬਾਈ?
ਇਹਨੂੰ ਮੰਨ ਕੇ ਅੱਜ ਤੀਜਾ ਦਿਨ ਆਈ ਸੂਈ ਨੂੰ, ਤੀਜਾ ਚੌਥਾ ਮੰਨ ਕੇ ਚਲੋ।
ਠੀਕ ਹੈ ਬਾਈ।
ਤੇ ਇਹਦੇ ਬੱਚਾ ਜੀ ਮਗਰ।
ਬੱਚਾ ਕੀ ਹੈ ਬਾਈ ਮਗਰ? ਬੱਚਾ ਬਾਈ। ਤੇ ਕਿੰਨਾ ਕੁ ਬਾਈ ਬੌਲਾ ਹੁਣ ਰੈਡੀ ਆ?
ਬਾਈ ਇਹਦੇ ਕੋਲ 11 ਲੀਟਰ ਬੌਲਾ ਜੀ ਹੁਣ।
ਠੀਕ ਹੈ ਬਾਈ।
ਹਾਂਜੀ, ਇਹ ਥੋੜੀ ਜਿਹੀ ਮਤਲਬ ਦੋਨੇ ਵਹਿੜਾਂ ਇੱਕੇ ਘਰੋਂ ਹੀ ਲਈਆਂ ਜੀ, ਸਮਾਈ ਨਹੀਂ ਸੀ ਬੰਦਿਆਂ ਦੀ।
ਠੀਕ ਹੈ ਬਾਈ।
ਹਾਂਜੀ, ਅੱਜ ਸਵੇਰੇ ਹੀ ਆਈਆਂ ਆਪਣੇ ਕੋਲੇ।
ਓਕੇ ਬਾਈ।
ਹਾਂਜੀ।
ਕਿੰਨਾ ਕੁ ਦੁੱਧ ਦੇ ਦੂ ਐਸਟੀਮੇਟ ਜਾਂ?
ਬਾਈ ਜੀ ਦੇਖੋ, ਬਰੀਕਿੰਗ ਵਾਲੀ ਵਹਿੜ ਆ, ਮੇਰੇ ਹਿਸਾਬ ਨਾਲ ਵੀ ਦੁੱਧ ਚਵਾ ਦੂਗੀ ਇਹ 14 ਲੀਟਰ ਸੇਵਾ ਵਾਲੇ ਬੰਦੇ ਕੋਲੇ ਜਾ ਵੜੇ।
ਠੀਕ ਹੈ ਬਾਈ।
ਹਾਂਜੀ।
ਖੋਲ ਦੇ ਬਾਈ, ਤੋਰ ਕੇ ਦਿਖਾ ਦੇ।
ਬਾਕੀ ਸੀਲ ਠੰਡੀ ਦਾ ਕੋਈ ਅੰਤ ਨਹੀਂ ਜੀ ਵਹਿੜ ਦਾ।
ਕੱਦ ਚੰਗਾ, ਬਰੀਡ ਚੰਗੀ ਆ, ਸੂਈ ਸਵਾਈ ਆ ਬਾਈ, ਥਣ ਲੇਵਾ ਚੰਗਾ, ਚਵਾਈ ਚੁਈ ਓਕੇ ਬਾਈ?
ਬਾਹਲਾ ਸੋਹਣਾ ਚੋਣ ਆ ਜੀ। ਚੋਣ ਦਾ ਤਾਂ ਅੰਤ ਹੀ ਨਹੀਂ ਕੋਈ, ਬਾਹਲਾ ਸੋਹਣਾ।
ਠੀਕ ਹੈ ਬਾਈ। ਫੇਸ ਬੜਾ ਚੰਗਾ, ਕੱਦ ਚੰਗਾ, ਬਰੀਡ ਚੰਗੀ ਆ ਬਾਈ, ਠੰਡੀ ਸੀਲ ਬਾਈ ਕਹਿੰਦਾ ਪੂਰੀ ਆ ਬਾਈ।
ਬਾਕੀ ਠੰਡੀ ਠੁੰਡੀ ਬਹੁਤ ਆ ਜੀ ਵਹਿੜ। ਉਹ ਬੰਦਿਆਂ ਦੀ ਥੋੜੀ ਸਮਾਈ ਨਹੀਂ ਸੀਗੀ ਜਿਹਤੋਂ ਲਈ ਆਪਾਂ।
ਓਕੇ। ਠੀਕ ਹੈ ਬਾਈ।
ਹਾਂਜੀ, ਜਿਵੇਂ ਨਸਲ ਬਰੀਡ ਵਾਲੀ ਵਹਿੜ ਹੈਗੀ, ਸਮਾਈ ਵਾਲੇ ਬੰਦੇ ਕੋਲੇ ਜਾ ਵੜੇ ਤਾਂ ਮਤਲਬ ਦੁੱਧ ਦਾ ਨਹੀਂ ਪਤਾ, 14 ਵਜੇ 15 ਵੀ ਚਵਾ ਸਕਦੀ ਹੈ ਜੀ ਸੇਵਾ ਵਾਲੇ ਬੰਦੇ ਕੋਲੇ ਜਾ ਵੜੇ।
ਹੂੰ। ਹਾਂਜੀ ਹਾਂਜੀ। ਹੂੰ। ਸਹੀ ਗੱਲ ਆ ਬਾਈ। ਤੇ ਕੀ ਮੁੱਲ ਆ ਬਾਈ ਜਾਇਜ਼ ਜਿਹਾ?
ਬਾਈ ਜੀ ਨਹੀਂ ਵਾਧਾ ਘਾਟਾ ਨਹੀਂ ਹੋਣਾ ਬਾਈ ਜੀ, ਮੁੱਲ ਆਪਣਾ 43,500 ਦੀ ਵਹਿੜ ਦੇਵਾਂਗੇ।
ਚੱਕ ਬਾਈ, ਜਮਾ ਜਾਇਜ਼ ਮੁੱਲ 43,500 ਰੁਪਈਆ ਮੁੱਲ ਆ, ਮਾਨਤਾਨ ਜਿਹੜਾ ਮੌਕੇ ਤੇ ਜ਼ਰੂਰ ਹੋ ਜਾਊਗਾ। ਵੈੜ ਚੰਗੀ ਆ, ਸੂਈ ਸਵਾਈ ਆ।
ਬੈਠ ਦੇ ਬੇਸ਼ੱਕ ਤੂੰ ਬਿਨਾਂ ਬੱਚੋਂ ਐ ਬਹਿ ਜਾ ਥੱਲੇ, ਕੋਈ ਦਿੱਕਤ ਨਹੀਂ ਜੀ।
ਲੈ ਬਾਈ, ਠੰਡੀ ਸੀਲ ਫੁੱਲ ਆ ਹਨਾ, ਕਹਿਣਾ ਕਰਮ ਵਾਲੀ ਨੇ ਕੁਛ ਨਹੀਂ, ਠੰਡੀ ਸੀਲ ਫੁੱਲ ਆ, ਜਿਵੇਂ ਮਰਜ਼ੀ ਹੱਥ ਲਾਈ ਚੱਲ।
ਲੈ ਮੈਂ ਕਿਹਾ ਜੀ ਕੋਈ ਚੱਕਰ ਹੀ ਨਹੀਂ ਗਾ ਹਲੇ, ਲੈ ਕੋਈ ਚੱਕਰ ਹੀ ਨਹੀਂ ਜੀ, ਲੈ ਕੋਈ ਚੱਕਰ ਨਹੀਂ ਜੀ।
ਲੈ ਲੇਵਾ ਦੇਖੋ, ਲੇਵਾ ਵੀ ਕਮਾਲ ਦਾ। ਬਾਕੀ ਧਾਰਾਂ ਜਿਹੜੀਆਂ ਕੋਈ ਚੱਕਰ ਨਹੀਂ, ਮਾਰ ਕੇ ਦਿਖਾ ਦੇ।
ਸੀਲ ਠੰਡੀ ਬਹੁਤ ਹੈ ਜੀ ਬੈੜ। ਹਾਂਜੀ, ਧਾਰਾਂ ਮਾਰ ਕੇ ਦਿਖਾ ਦੇਣੇ ਜੀ ਕੋਈ।
ਠੀਕ ਹੈ ਬਾਈ। ਲੈ ਬਾਈ, ਜਿਵੇਂ ਮਰਜ਼ੀ ਬੈਠਾ ਰਹੇ, ਕੋਈ ਚੱਕਰ ਨਹੀਂ, ਕਹਿਣਾ ਕਰਮ ਵਾਲੀ ਨੇ ਕੁਛ ਨਹੀਂ। ਸੂਈ ਸਵਾਈ ਆ ਤੇ ਥਣ ਲੇਵਾ ਚੰਗਾ, ਚਵਾਈ ਤੁਹਾਡੇ ਸਾਹਮਣੇ ਆ ਜਾਣੀ, ਇੱਕ ਨੰਬਰ ਬਾਈ ਕਹਿੰਦਾ ਚਵਾਈ ਆ, ਪੋਲੀ ਆ, ਠੰਡੀ ਸੀਲ ਆ ਬਾਈ ਕਰਮ ਵਾਲੀ।
ਠੰਡੀ ਸੀਲ ਤਾਂ ਬਾਹਲੀ ਹੈ ਜੀ ਬੈੜ।
ਬਾਕੀ ਬਾਈ ਮੁੱਲ ਜਮਾ ਜਾਇਜ਼ ਆ ਬਾਈ, ਮਾਨ ਤਾਨ ਚਲੋ ਮਾੜਾ ਮੋਟਾ ਜ਼ਰੂਰ ਹੋ ਜਾਊਗਾ, ਮੁੱਲ ਜਮਾ ਜਾਇਜ਼ ਆ, ਪਹਿਲਾਂ ਵੀ ਮੁੱਲ ਬਾਈ ਦੇ ਜਾਇਜ਼ ਹੀ ਹੁੰਦੇ ਆਗੇ।
ਲੈ ਕਰੀ ਬੱਚਾ ਇਧਰ ਓਏ, ਚੱਲ ਪੁੱਤ ਉਹ ਨੇੜਿਓਂ ਦਿਖਾ ਦਿਓ ਜੀ।
ਥਣ ਦਿਖਾਉਂਦੇ ਆ ਪਸਮਾ ਕਰਕੇ। ਲੈ ਕੱਲਾ ਕੱਲਾ ਥਣ, ਪੂਰੀ ਵਿੱਥੀ ਦੇ ਥਣ, ਚਾਰੇ ਥਣ ਨਿਖੜਵੇਂ ਪੂਰੇ ਗੈਪ ਤੇ ਆ। ਬਾਕੀ ਚਵਾਈ ਤੁਹਾਡੇ ਸਾਹਮਣੇ ਆ ਜਾਣੀ ਹੈ ਵੀਰੇ। ਲੈ ਚਵਾਈ ਦੇਖੋ, ਮੋਟੀ ਮੋਟੀ ਚਵਾਈ ਆ, ਜਿਵੇਂ ਮਰਜ਼ੀ ਧਾਰਾਂ ਮਾਰੀ ਚੱਲ, ਕੋਈ ਚੱਕਰ ਨਹੀਂ, ਹਿੱਲਣਾ ਕਰਮ ਵਾਲੀ ਨੇ ਹੈ ਹੀ ਨਹੀਂ, ਕਹਿਣਾ ਕਰਮ ਵਾਲੀ ਨੇ ਕੁਛ ਨਹੀਂ।
ਚੋਣ ਤਾਂ ਬਾਹਲਾ ਸੋਹਣਾ ਲੱਗਿਆ ਜੀ ਬੈੜ ਨੂੰ,
ਚਵਾਈ ਬੜੀ ਚੰਗੀ ਆ ਨਾ ਬਾਈ।
ਬਾਹਲਾ ਸੋਹਣਾ ਚੋਣ ਜੀ। ਬਾਕੀ ਠੰਡੀ ਤਾਂ ਐਂ ਖੜੇ ਰਹਿਣਾ ਵਿਚਾਰੀ ਨੇ।
ਸਹੀ ਗੱਲ ਆ ਬਾਈ। ਲੈ ਪਿਛਲੇ ਥਣਾਂ ਦੀ ਚਵਾਈ ਦੇਖੋ ਬਾਈ, ਮੋਟਾ ਮੋਟਾ ਕਰਮ ਵਾਲੀ ਨੂੰ ਚੋਣ ਲੱਗਿਆ ਬਾਈ, ਬੜੀ ਚੰਗੀ ਚਵਾਈ ਆ। ਦੁੱਧ ਵੀ ਚਿੱਟਾ ਹਨਾ ਜੀ, ਫੈਂਟ ਵਾਲਾ ਦੁੱਧ ਹੈਗਾ।
ਹਾਂਜੀ ਹਾਂਜੀ,
ਬਾਕੀ ਮੁੱਲ ਦੀ ਗੱਲ ਕਰੀਏ, ਮੁੱਲ ਜਮਾ ਜਾਇਜ਼ ਆ।
ਪੂਰੀਆਂ ਬਰੀਕੀਆਂ ਚ ਆ ਜੀ ਬੈੜ, ਕਿਸੇ ਪੱਖੋਂ ਐ ਨਹੀਂ ਗੱਲ।
ਹਾਂ ਸਹੀ ਗੱਲ ਆ, ਸਹੀ ਗੱਲ ਆ।
ਹਾਂ, ਨੇੜਿਓਂ ਦਿਖਾ ਦਿਓ ਜੀ, ਪਸਮਾ ਕਰਿਆ ਬੈੜ ਨੇ।
ਲੇਵਾ ਦੇਖੋ ਨੇੜ ਤੋਂ, ਲੈ ਕੱਲਾ ਕੱਲਾ ਥਣ, ਪੂਰੀ ਵਿੱਥੀ ਤੇ ਆਰਡਰ ਦੇਖੋ ਕਮਾਲ ਦਾ, ਬਹੁਤ ਸੋਹਣਾ ਆਰਡਰ।
ਹਾਂਜੀ, ਲਓ ਜੀ,
ਲੈ ਚਾਰੇ ਥਣ ਨੇ, ਸਹੀ ਗੱਲ ਆ ਬਾਈ।
ਜਾਤ ਜਾਤ ਵਾਲੀ ਜੀ, ਬਰੀਕੀਆਂ ਵਾਲੀ ਬੈੜ ਐ ਨਹੀਂ ਗੱਲ ਕੋਈ। ਹਾਂਜੀ,
ਅੱਗੇ ਬਾਈ 2 ਨੰਬਰ ਤੇ ਕਿਹੜਾ ਸੂਆ ਸੂਈ ਆ, ਕਦੋਂ ਸੂਈ ਆ ਵੀਰ?
ਇਹ ਵੀ ਦੂਜਾ ਸੂਆ ਸੂਈ ਹੈ ਬਾਈ ਜੀ। ਇਹ 5-6 ਦਿਨ ਹੋ ਗਏ ਜੀ ਸੂਈ ਨੂੰ ਬੈੜ ਨੂੰ।
ਠੀਕ ਆ।
ਹਾਂਜੀ, ਇਹਦੇ ਬੱਚਾ ਜੀ ਮਗਰ।
ਬੱਚਾ ਕੀ ਦੇਤਾ ਨਹੀਂ? ਬੱਚਾ। ਲੇਵਾ ਦੇਖੋ ਬਾਈ, ਲੇਵਾ ਕਮਾਲ ਆ ਹਨਾ।
ਹਾਂਜੀ ਹਾਂਜੀ ਹਾਂਜੀ, ਇਹਦੇ ਥੱਲੇ ਵੀ 11-12 ਲੀਟਰ ਹੋਊਗਾ ਜੀ ਬੋਲਾ।
ਕਿੰਨਾ ਕੁ ਬੋਲਾ ਹੁਣ ਹਾਜ਼ਰ ਆ ਜੀ? ਠੀਕ ਆ ਬਾਈ, ਖੋਲ ਦੇ ਬਾਈ, ਤੋਰ ਕੇ ਦਿਖਾ ਦੇ।
ਹਾਂਜੀ,
ਕੱਦ ਠੀਕ ਆ, ਆਰਡਰ ਕਮਾਲ ਆ, ਮੁੱਠੀ ਵਾਲਾ ਥਣ, ਕੱਲਾ ਕੱਲਾ ਥਣ।
ਚਲੋ
ਚਵਾਈ ਕਿਵੇਂ ਆ ਬਾਈ?
ਚੋਣ ਚਾਣ ਬਹੁਤ ਸੋਹਣਾ ਜੀ।
ਠੰਡੀ ਠੁੰਡੀ ਫੁੱਲ ਆ?
ਹਾਂ, ਠੰਡੀ ਬਹੁਤ ਹੈ ਜੀ ਬੈੜ, ਠੰਡੀ ਤਾਂ ਬਾਹਲੀ ਹੈ ਜੀ ਬੈੜ,
ਠੀਕ ਆ ਬਾਈ। ਤੋਰਾ ਚੈੱਕ ਕਰ ਲਓ, ਆਰਡਰ ਕਮਾਲ ਦਾ, ਮੁੱਠੀ ਵਾਲਾ ਥਣ, ਕੱਲਾ ਕੱਲਾ ਥਣ, ਗੁਲਾਬੀ ਥਣ ਲੱਗਿਆ, ਚਵਾਈ ਦੀ ਓਕੇ, ਠੰਡੀ ਸੀਲ ਆ, ਫੇਸ ਬੜਾ ਚੰਗਾ, ਬੋਦੀ ਬਾਦੀ ਚੰਗੀ ਆ, ਸਨੱਖ ਪੁਣਾ ਬੈੜ ਦੇ ਵਿੱਚ ਚੰਗਾ ਗਾ ਬਾਈ।
ਠੰਡੀ ਤਾਂ ਬਾਹਲੀ ਹੈ ਬੈੜ ਜੀ।
ਤੇ ਕੀ ਮੁੱਲ ਆ ਜੀ ਇਹਦਾ ਵੀ?
ਇਹ ਵੀ 43,500 ਦੇ ਦਾਂਗੇ ਬੈੜ।
ਚੱਕ ਬਾਈ, 43,500 ਰੁਪਈਏ ਦਾ ਮੁੱਲ ਆ ਬਾਈ।
ਹਾਂਜੀ
ਮਾਨਤਾਨ ਜਿਹੜਾ ਮੌਕੇ ਤੇ ਜ਼ਰੂਰ ਹੋ ਜਾਊਗਾ, ਮੁੱਲ ਜਮਾ ਜਾਇਜ਼ ਆ। ਆਰਡਰ ਨੇੜ ਤੋਂ ਚੈੱਕ ਕਰ ਲਓ, ਆਰਡਰ ਦੀ ਫਿਟਿੰਗ ਕਰਮ ਵਾਲੀ ਦੀ ਤਕੜੀ ਆ, ਚਾਰੇ ਥਣ ਨਿਖੜਵੇਂ ਪੂਰੇ ਗੈਪ ਤੇ।
ਹਾਂਜੀ, ਪੂਰਾ ਫਿਟਿੰਗ ਵਾਲਾ ਜੀ ਆਰਡਰ, ਐਂ ਟੁੱਟਵਾ ਜਾਨੀ
ਲੈ ਕੱਲਾ ਕੱਲਾ ਥਣ। ਬਾਕੀ ਬਈ ਧਾਰਾਂ ਕੋਈ ਚੱਕਰ ਨਹੀਂ, ਮਾਰ ਕੇ ਦਿਖਾ ਦਿੰਦੇ, ਮਾਰ ਦੋ ਬਈ ਧਾਰਾਂ। ਲੈ ਬਾਈ, ਜਿਵੇਂ ਮਰਜ਼ੀ ਬੈਠਾ ਰਹੇ, ਕੋਈ ਚੱਕਰ ਹੀ ਨਹੀਂ, ਕਹਿਣਾ ਕਰਮ ਵਾਲੀ ਨੇ ਕੁਛ ਨਹੀਂ, ਚਵਾਈ ਚਵਾਈ ਪੂਰੀ ਚੰਗੀ ਆ ਬਾਈ।
ਥੱਲੇ ਦੇ ਬਾਹਰ। ਠੰਡੀ ਤਾਂ ਬਾਹਲੀ ਹੈ ਜੀ ਬੈੜ,
ਲੈ ਬਾਈ ਧਾਰਾਂ ਦਿਖਾਉਂਦੇ ਆ, ਕੋਈ ਚੱਕਰ ਨਹੀਂ, ਮਾਰ ਕੇ।
ਬਾਹਲਾ ਸੋਹਣਾ ਚੋਣ ਲੱਗੇ ਜੀ ਬੈੜ ਨੂੰ ਵੀ।
ਲੈ ਚਵਾਈ ਦੇਖੋ, ਬਾਹਲੀ ਚੰਗੀ ਚਵਾਈ ਆ ਨਾ ਬਾਈ, ਮੋਟਾ ਮੋਟਾ ਚੋਣ ਲੱਗਿਆ ਕਰਮ ਵਾਲੀ ਨੂੰ, ਜਿਵੇਂ ਮਰਜ਼ੀ ਧਾਰਾ ਮਾਰੀ ਚੱਲ, ਕੋਈ ਚੱਕਰ ਨਹੀਂ, ਕਹਿਣਾ ਕਰਮ ਵਾਲੀ ਨੇ ਕੁਛ ਨਹੀਂ।
ਹਾਂਜੀ,
ਚੋਣ ਚਵਾ ਤਾਂ ਇੱਕ ਨੰਬਰ ਆ।
ਮਗਰਲੇ ਥਾਣਾ ਵੀ ਦੇਖ ਲਓ ਜੀ,
ਲੈ ਪਿਛਲੇ ਥਣਾਂ ਦੀ ਚਵਾਈ ਦੇਖੋ ਬਾਈ, ਮੋਟਾ ਮੋਟਾ ਚੋਣਾ, ਮੁੱਠੀ ਵਾਲਾ ਚਵਾਈ ਆ। ਲੈ ਕਿਆ ਬਾਤ ਆ, ਗੰਨੇ ਵਰਗੀ ਧਾਰਾ, ਖੜਕਾ ਸੁਣਦਾ ਚਵਾਈ ਦਾ।
ਬਾਹਲਾ ਸੋਹਣਾ ਚੋਣ ਲੱਗੇ ਜੀ ਬੈੜ ਨੂੰ।
ਕਿੰਨੀਆਂ ਕੁ ਧਾਰਾਂ ਮਾਰੀਆਂ, ਲੈ ਦੁੱਧ ਦੇਖੋ ਬਾਈ। ਬਾਕੀ ਵੱਡੀ ਗੱਲ ਮੁੱਲ ਜਮਾਂ ਜਾਇਜ਼ ਆ ਬਾਈ, ਮਾਨਤਾਨ ਜਿਹੜਾ ਮੌਕੇ ਤੇ ਜ਼ਰੂਰ ਹੋ ਜਾਊਗਾ।
ਬਾਕੀ ਠੰਡੀ ਬਹੁਤ ਜ਼ਿਆਦਾ ਜੀ ਬੈੜ, ਐ ਨਹੀਂ ਗੱਲ ਕੋਈ, ਨਿਆਣਾ ਜਿਵੇਂ ਆਪਾਂ ਖੋਲਤਾ ਕੋਈ ਚੱਕਰ ਨਹੀਂ ਜੀ।
ਸਹੀ ਗੱਲ ਆ। ਲੇਵਾ ਦੇਖ ਲੈ, ਲੇਵਾ ਕਮਾਲ ਦਾ, ਬਹੁਤ ਸੋਹਣਾ ਆਰਡਰ, ਕੱਲਾ ਕੱਲਾ ਥਣ, ਪੂਰੀ ਵਿੱਥੀ ਦੇ ਥਣ, ਕੱਦ ਵਿੱਡ ਵੀ ਚੰਗਾ, ਰੰਗ ਰੂਪ ਚੰਗਾ ਮੁੱਲ।
ਖਾਦੇ ਪੁੱਤ ਕੁਛ ਨਹੀਂ। ਬਾਕੀ ਸਫਾਈ ਬਹੁਤ ਹੈ ਜੀ, ਲੇਵਲ ਲੂਵਾ ਫਿਟਿੰਗ ਵਾਲਾ ਪੂਰਾ, ਨਹੀਂ ਗੱਲ ਕੋਈ।
ਹਾਂ ਬਾਕੀ ਮੁੱਲ ਦੀ ਗੱਲ ਆ, ਮੁੱਲ ਜਮਾਂ ਜਾਇਜ਼ ਆ ਬਾਈ।
ਹਾਂ, ਮੁੱਲ ਬਿਲਕੁਲ ਜਾਇਜ਼ ਜੀ।
ਤੇ ਕਿਸੇ ਵੀਰ ਨੂੰ ਦੋਨਾਂ ਚੋਂ ਕੋਈ ਵੀ ਪਸੰਦ ਆਵੇ ਬਾਈ ਨਾਲ ਕਨੈਕਟ ਕਰ ਲਿਓ। ਧੰਨਵਾਦ ਬਾਈ।